ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਹੈ ਮਨਮਾਨੀ। ਰਾਜੇ ਖੇਲੇ ਹੱਟ ਪਾਸੇ ਲੁੱਡੀਆਂ।
ਕਿੰਨੀ ਮਿਹਨਤ ਕਰਦੇ ਹੋ। ਮੈਚ ਮੁੱਕ ਗਿਆ, ਮੈਚ ਮੁੱਕੇ ਦੀ ਗੱਲ ਨਹੀਂ, ਜਿਹੜੇ ਭਜਾਏ ਆ ਉਹ
ਸਮੇਂ ਦੀ ਗੱਲ ਸਮੇਂ ਦੀ, ਸੱਜੇ ਖੱਬੇ, ਲੈਫਟ ਰਾਈਟ, ਅਪ ਡਾਊਨ, ਉਹ ਹੁੰਦੀ ਹੋਈ ਕਮਾਲ, ਪਰ ਦੂਜੇ ਪਾਸੇ ਦੂਜੇ ਪਾਸੇ
ਭੱਜਿਆ। ਉੱਪਰ ਹੋ ਜਾ ਉਹਦੇ ਉੱਪਰ ਹੋ ਜਾ ਪੁੱਤ, ਉੱਪਰ ਹੋ ਜਾ। ਜਾ ਯਾਰ, ਆ ਕੀ ਆ ਭੋਲੂ? ਓਏ ਓਏ ਇੱਧਰ ਕੀ ਆ ਇਹ? ਹੋ ਗਈ ਬਸ, ਇਹ ਮਿਹਨਤ ਘੱਟ ਆ। ਲਓ ਜੀ, ਅੱਜ ਆਏ ਆਪਾਂ ਖੇਡਣ ਕਿਹੜੇ ਪਿੰਡ?
ਰਾਈਆਂ ਆਇਆ ਬਾਈ, ਰਾਈਆਂ।
ਰਾਈਆਂ। ਕੀ ਲੀਗ ਦਾ ਮੈਚ ਹੈ ਕਿ ਇਹ ਟੂਰਨਾਮੈਂਟ ਆ?
ਇਹ ਬਾਈ ਟੂਰਨਾਮੈਂਟ ਆ।
ਟੂਰਨਾਮੈਂਟ ਆ ਨਾ ਇੱਕ।
ਲੱਖ ਪਝੱਤਰ ਪ੍ਰਾਈਜ਼ ਆ, ਬੈਟਾਂ ਨੂੰ ਮੋਟਰਸਾਈਕਲ।
ਇਹ ਪਹਿਲੇ ਬੰਦੇ ਦੇਖੇ ਜਿਹੜੇ ਪਹਿਲਾਂ ਟੀਮ ਐਂਟਰ ਨਹੀਂ ਕਰਾਉਂਦੇ ਹੈਗੇ। ਇਹ ਲੱਗਿਆ ਨਹਾਉਣ।
ਆ ਜਿਵੇਂ।
ਆਹ ਦੇਖ ਸਕਦੇ ਹੋ ਵੀ ਹੁਣ ਇਹ ਨਹਾਉਣ ਲੱਗਿਆ ਬਾਈ।
ਓਕੇ ਬਾਈ, ਟਾਟਾ।
ਨਹਾਉਣਾ ਜ਼ਰੂਰੀ ਆ ਬਾਈ।
ਹਾਂ, ਕਿਹੜਾ ਮਰ ਗਏ ਜੀ
ਮੇਰੀ ਲੈ
ਮੋਲਾ ਰਾਪੜਾ।
ਹਾਂ ਜੀ, ਹੋਰ ਬਾਈ ਕਿਵੇਂ ਆ? ਠੀਕ ਆ? ਸੈੱਟ ਆ ਪੂਰਾ? ਕੌਡੀਆਂ ਪਾਉਣੀਆਂ ਅੱਜ ਕੱਲੇ ਨਹੀਂ ਤਾਂ ਰੇਡਰ ਕਹਿੰਦੇ ਨਾਲ ਭੋਲੂ ਕਾਂਝਲੇ ਵਾਲਾ।
ਦੇਖੋ ਬਾਈ, ਮੁੰਡੇ ਕਿੰਨੇ ਵਧੀਆ ਨੇ, ਮਿਹਨਤ ਲਾਉਂਦੇ ਨੇ।
ਤੇ ਬਾਈ ਇਹਨਾਂ ਨੂੰ ਮੋਟਰ ਹੀ ਲੱਭੀ ਆ, ਇਹ ਉੱਪਰ ਮਿਹਨਤ ਲਾਉਣ ਨੂੰ ਔਲੂ ਹੀ ਲੱਭਿਆ ਵਾ।
ਬਾਈ ਰਾਹੁਲ ਜਿਹੜਾ ਕਹਿੰਦਾ ਹੁੰਦਾ ਲਾਡਲੇ ਬਾਈ, ਉਹਦੇ ਵਾਂਗੂ ਕਰਦੇ ਨੇ।
ਪਹਿਲਵਾਨਾ, ਤੂੰ ਵੀ ਦੇ ਪੋਜ ਕੋਲੇ ਜਿਹਨੂੰ ਖੜ ਕੇ ਮੜਾ ਆ, ਦੇ ਕੋਈ ਪੋਜ। ਕਿਆ? ਹਾਂ ਲਾਓਗਾ ਮੈਂ ਟੀ। ਹਾਂ, ਉਹ ਖੜ ਗਿਆ। ਉਹ ਬਾਤ ਤੇਰੇ, ਸ਼ਾਬਾਸ਼ ਡੌਲਾ। ਹਾਂ ਬਈ, ਆ ਰਾਣੇ ਦੇਖ ਲੈ ਤੈਨੂੰ ਕੀ ਕਹਿੰਦੇ ਆ। ਕਿਹੜੀ ਗੱਡੀ ਨਾਲ ਫੋਟੋ ਆਈ ਆ ਨੇ?
ਬਾਈ ਰਾਣਾ ਆਪਣਾ, ਬਾਈ ਰਾਣਾ ਆਪਣਾ ਦੋਸਤ ਆਗਾ।
ਹਾਂ, ਕਿੱਥੇ ਖੇਡਣ ਗਿਆ ਉਹ?
ਆ ਮਲੇਸ਼ੀਆ ਗਿਆ ਵਾ।
ਮਲੇਸ਼ੀਆ। ਰਾਣੇ ਦਿਖਾਉਂਦੇ ਆ ਵੀ ਜਿਹੜੀ ਐਕਸਰਸਾਈਜ਼ ਕਰਦੇ ਆ। ਇੱਕ ਨਾ ਇਹਨਾਂ ਨੇ ਕੈਂਡ ਵਾਲਾ ਫੜ ਲਿਆ, ਲਵਲੀ ਸਾਡਾ ਆੜੀ ਆ, ਉਹ ਵੀ ਉਹਨੂੰ ਸਮਝਾਉਣ ਲੱਗਿਆ ਆ, ਦੇਖਿਓ।
ਯਾਰ ਆਪਣੀ ਬਾਡੀ ਉਹ ਪੱਟਾਂ ਤੇ ਆ, ਜੇ ਬ- ਪੱਟ ਨਹੀਂ ਹੈਗੇ ਤਾਂ ਉੱਪਰ ਵੀ ਕੁਛ ਨਹੀਂ।
ਓਏ, ਮੇਨ ਹੀ ਬੰਦੇ ਦੇ ਪੈਰਾਂ ਦੀ ਮੂਵਮੈਂਟ ਆ, ਕਬੱਡੀ ਦੇ ਕੰਮ ਹੀ ਤਾਂ ਬੰਦਾ ਖੇਡੀ ਜਾਂਦਾ ਸਹੀ ਨੀ ਦੇਖੋ।
ਹਾਂ, ਇਹ ਤਾਂ ਗੱਲ ਹੈ ਵੀਰੇ।
ਵੱਧ ਖੇਡੀ ਆਪਣੇ ਨਾਲ, ਇਹਨੂੰ ਪਤਾ ਵਾ।
ਹਾਂ, ਨਹੀਂ ਉਹ ਇੰਨੀ ਗੱਲ ਤਾਂ ਹੈ ਵੀ ਇਹ ਹੁਣ ਤੈਨੂੰ ਸਮਝਾਉਣ ਲੱਗੇ ਨਾ ਬੰਦੇ, ਗਾਈਡ ਕਰਨ ਲੱਗੇ।
ਹੀ ਕਹਿੰਦਾ ਵੀ ਪੱਟਾਂ ਵਾਲੀ ਆਹ ਲਾਇਆ ਕਰ ਤਾਂ।
ਹੂੰ, ਉਹਨੇ ਗਾਈਡ ਕਰਨ ਲੱਗੇ ਸੀ ਨਾ ਬੰਦੇ।
ਕਮੈਂਟ ਆਹ ਵਾਲੀ ਫੜ ਕੇ ਖੜਾ ਰਿਹਾ ਕਰ ਇੱਥੇ, ਸਿੱਧੇ ਮੂੰਹ ਮਾਰ ਕੇ ਕਰ ਵਾਲੀ ਐਕਸਰਸਾਈਜ਼।
ਹੂੰ।
ਇੱਕ ਇੱਕ ਮਿੰਟ ਦੀ ਬਾਰਾਂ ਪੱਚੀ ਪੱਚੀ ਬੈਠ ਕਰ ਲਾ ਦਿਆ।
ਸਹੀ ਹੈ। ਸ- ਸਿੱਖ ਗਿਆ ਲਵਲੀ, ਲਾਇਆ ਕਰ ਡੇਲੀ।
ਕਿੰਨੀਆਂ ਕਿੰਨੀਆਂ ਟੀਮਾਂ ਨੇ ਭੋਲੂ ਹੁਣ ਦੱਸੀ ਮਾੜਾ ਜਿਹਾ, ਕਿਹੜੇ ਸੈਮੀ ਬਣਦੇ ਆ ਦੱਸੀ।
ਬਾਈ ਜਵਾਕ ਦਾ ਘਰ ਪਰਿਵਾਰ। ਮੇਰੀ ਗੱਲ ਸੁਣ।
ਹਾਂ ਦੱਸ ਦੱਸ, ਆ ਸੁਣਿਓ ਬਾਈ ਗੇਰਾ ਮਾੜਾ ਜਿਹਾ। ਹਾਂ।
ਚਾਰ ਮੈਚ ਚਾਰ ਮੈਚ ਕੱਟ ਤੇ ਦੋ ਮੈਚ ਰਹਿ ਗਏ।
ਹਾਂ। ਕਿਹੜੇ ਚਾਰ ਮੈਚ? ਦੋ ਕੱਢ ਦੇ।
ਚਾਰ ਮੈਚ, ਚਾਰ ਟੀਮਾਂ ਵੀ ਤਾਂ ਰਹਿ
ਆ ਕੁਆਟਰ ਮੈਚ ਹਾਂ।
ਦੋ ਰਹਿ ਗਈਆਂ, ਦੋ ਚੋਂ
ਫਿਰ ਕੁਆਟਰ ਨੇ ਆਉਣਾ।
ਫੇਰ? ਕੁਆਟਰ ਤੂੰ ਸੈਮੀ ਬਣਾਈ ਜਾਂਦਾ ਵਾ, ਚਾਰਾਂ ਚ ਹੁੰਦਾ ਸੈਮੀ, ਅੱਠਾਂ ਚ ਨਹੀਂ ਹੁੰਦਾ ਸੈਮੀ। ਇੱਧਰ ਝਾਕ, ਹੈਲੋ।
ਆਹੋ ਮੈਂ ਸਮਝ ਗਿਆ।
ਠੀਕ ਆ।
ਮੇਰੇ ਮਿੱਤਰੋ, ਪਰ ਦੂਜੇ ਪਾਸੇ ਮੁੰਡਾ ਐਨ ਕਰੇ ਵੀ ਲੱਗਾ ਹੋਇਆ ਜ਼ੋਰ ਹੁੰਦੇ ਹੋਏ ਚੱਕੇ ਜਾਮ ਚੱਪਾ ਚੱਪਾ ਕਰ ਰਹੇ ਨੇ। ਉਸ ਤੋਂ ਬਾਅਦ ਮੈਚ ਖੇਡਿਆ ਜਾਵੇਗਾ ਮੰਡੀਆ ਤੇ ਲਸਾੜਾ, ਜਮਾਲਪੁਰ ਤੇ ਰਜੋਈ ਵੀ, ਪਰ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ।
ਲੈ ਗਿਆ।
ਤਿਆਰ ਬਰ ਤਿਆਰ ਹੈ ਘਰੋਟੀ ਦੀ ਧਰਤੀ ਤੇ ਚਾਰ ਨੇ, ਚਾਰਾਂ ਦੇ ਵਿੱਚੋਂ ਹੁਣ ਕੌਣ ਜੱਫਾ ਲਾਉਣ ਦੀ ਟਰਾਈ ਕਰਦਾ ਹੈ? ਸਿੰਘ ਸਰਦਾਰ ਇਸ ਵੇਲੇ ਹਲਕੀ ਉਮਰ ਦਾ ਮੁੰਡਾ, ਹਲਕੇ ਜਿਹੇ ਭਾਰ ਦਾ ਮੇਰੇ ਮਿੱਤਰੋ, ਪਰ ਜਿਗਰਾ ਵੱਡਾ ਹੈ। ਲੰਮੇ ਪੈਰ ਦੇ ਘੋੜੇ ਵਾਲੇ ਸਮੇਂ ਦੇ ਮੇਰੇ ਮਿੱਤਰੋ, ਪਰ ਸਾਹਮਣੇ ਇਹ ਟੀਮਾਂ ਜਲਦੀ ਨਾਲ ਖੇਡ ਦੇ ਮੈਦਾਨ ਦੇ ਵਿੱਚ ਆਉਣ। ਬੇਨਤੀ ਹੈ ਮੇਰੀ ਆਲਮੀਰ ਤੇ ਕੁੱਬੇ ਲਓ ਸਾਹਮਣੇ ਪਹਿਲਵਾਨ ਇਸ ਵੇਲੇ ਰੈੱਡ ਪੁਆਇੰਟ ਦੇ ਹੋਇਆ ਹੋਇਆ ਮੇਰੇ ਮਿੱਤਰੋ ਸਿੰਘ ਸਰਦਾਰ ਐਨ ਟਰਾਈ ਤੇ ਆਪਣੀ ਟੀਮ ਦੇ ਹਿੱਸੇ ਲਈ ਜੋੜਦਾ ਹੋਇਆ। ਅਗਲੀ ਰੇਡ ਫੇਰ ਪਾਉਣ ਲਈ ਮੁੰਡਾ ਤਿਆਰ ਬਰ ਤਿਆਰ ਹੈ ਕਿ ਮੁੱਲ ਪੈਣ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹੱਟ ਪਾਸੇ ਲੱਡੀਆਂ ਪਾਉਂਦੀ ਫਿਰੇ ਜਵਾਨੀ, ਲੱਡੀਆਂ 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 ਉਹ ਪਾਉਂਦੀ ਫਿਰੇ ਜਵਾਨੀ, ਪਾਉਂਦੀ ਫਿਰੇ ਜਵਾਨੀ। ਪਹਿਲਵਾਨ ਫਿਰ ਤਿਆਰ ਬਰ ਤਿਆਰ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ, ਜੱਫਾ ਲਾਏਗਾ? ਆਓ ਡੰਗੀਆਂ ਇਸ਼ਾਰਾ, ਡੰਗੀਆਂ ਕੈਂਚੀਆਂ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਐਨ ਕਦੇ ਸੁੱਖਾ ਘਰੋਟੀ ਵਾਲਾ ਮਲੇਸ਼ੀਆ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਰਿਹਾ, ਮੌਲਾ ਘਰੋਟੀ ਵਾਲਾ ਮਲੇਸ਼ੀਆ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਰਿਹਾ, ਪਰ ਘਰੋਟੀ ਦੇ ਬੱਲੇ ਦੇ ਚਰਚੇ ਹੋਏ ਆ ਮੇਰੇ ਮਿੱਤਰੋ। ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿੰਦਾ ਮੁੰਡਾ ਖੇਡ ਕਬੱਡੀ ਦੇ ਵਿੱਚ, ਪਰ ਗਾਇਨ ਰਾਈਆਂ ਦੇ ਚਮਕੌਰ ਸਾਹਿਬ ਤੇ ਆਨੰਦਪੁਰ ਸਾਹਨੇਵਾਲ, ਮੰਡੀਆਂ ਤੇ ਲਸਾੜਾ, ਜਮਾਲਪੁਰ ਤੋਂ ਰਜੂਲ ਵੀ, ਇਹ ਟੀਮਾਂ ਵੀ ਤਿਆਰ ਬਰ ਤਿਆਰ ਹੋ ਕੇ ਆ ਜਾਣ। ਲਓ ਸਾਹਮਣੇ ਇਸ ਵੇਲੇ ਰੇਡ ਫੇਰ ਗੱਭਰੂ ਦੀ ਤਿਆਰੀ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੂੰਜੇ, ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ। ਇਹ ਅੜੀਅਲ ਘੋੜੇ ਨੇ ਉਹ ਕਰ ਹੀ ਜਾਂਦੇ ਨੇ ਮਨਮਾਨੀ।
ਫੜ ਗਿਆ।
ਲੱਡੀਆਂ ਪਾਉਂਦੀਆਂ ਮਿਹਨਤ ਦਿਖਦੀ ਹੈ ਮੇਰੇ ਮਿੱਤਰੋ, ਸੰਘਰਸ਼ ਦਿਖਦਾ ਹੈ। ਮਿਹਨਤ ਸੰਘਰਸ਼ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਸਟਾਰ ਬਣਨਾ ਹੁੰਦਾ ਤੇ ਸੁਪਨੇ ਪੱਕੇ ਕਰਨੇ ਪੈਂਦੇ ਆ। ਦੇਖਣੇ ਬਹੁਤ ਸੌਖੇ ਆ, ਪਰ ਪੂਰੇ ਕਰਨੇ ਬਹੁਤ ਔਖੇ ਹੁੰਦੇ ਆ।
ਮਿਹਨਤ।
ਬਹੁਤ ਕਰਦਾ ਵੀ।
ਸਾਹਿਲ ਐਨ ਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ ਜਾਂ ਫਿਰ ਨਹੀਂ, ਆਓ ਗੱਲ ਸਮੇਂ ਦੀ, ਪਰ ਮੁੰਡਾ ਬਗਲਾ ਭਰਦਾ, ਲਾਲਾ ਮਾਰਦਾ। ਐ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦੀ ਪੱਕੀ ਟਰਾਈ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਕਰ ਰਿਹਾ ਹੈ। ਇੱਕ ਪਾਸੇ ਘਰੋਟੀ ਤੇ ਦੂਜੇ ਪਾਸੇ ਮੁੰਡੇ ਆਹ ਬੱਲੇ ਬੱਲੇ ਕਰਾ ਗਿਆ ਰਸ਼ੀਨ ਵਾਲੇ। ਪਰ ਤੂੰ ਕਿਹੜੀਆਂ ਪੰਜ ਪੜਦਾ, ਇੱਕੋ ਹੀ ਮਣਕਾ ਬਿੱਲੇ ਸ਼ਾਹ ਦਾ, ਹੋ ਮੌਲਾ ਹੀ ਮੌਲਾ ਕਰਦਾ। ਇੱਕੋ ਹੀ ਮਣਕਾ ਬਿੱਲੇ ਸ਼ਾਹ ਦਾ, ਅੱਲਾ ਹੀ ਅੱਲਾ ਕਰਦਾ। ਪਰ ਹੁਸੈਨ ਦੇ ਗੱਗੀ ਗੁੱਜਰ, ਦੋਨੋਂ ਗੁੱਜਰ, ਦੋਨੋਂ ਗੁੱਜਰ ਮੇਰੇ ਮਿੱਤਰੋ, ਇੱਕ ਤਰ੍ਹਾਂ ਦੇ ਭਰੇ ਆ, ਇੱਕ ਤਰ੍ਹਾਂ ਦੇ ਪੈਰ ਦੇ ਪੜਾਕੇ ਕੰਨ ਦੇ ਲਾਹੌਰਿਆਂ ਨਾਲ ਚਾਰ ਮਦੂਰ ਖੇਡਦੇ ਵੇਖੇ, ਮਰਦ ਖੇਡਦੇ ਖਤਰਿਆਂ ਨਾਲ।
ਆ ਜਾ।
ਆ ਜਾ ਕਿਰਾ।
ਹੋਰ ਫਿਰ ਕੀ ਹਾਲ ਆ?
ਕਿਵੇਂ ਆ? ਠੀਕ ਆ? ਕਿਹੜਾ ਹੋ ਕੇ ਪਾਈ ਫਿਰ ਕਿਰਾ ਹੁਣ।
ਮੈਨੂੰ ਲਿੰਕ ਲਿੰਕ ਸ਼ੇਅਰ ਕਰ ਦੇ, ਠੀਕ ਆ?
ਮੱਖਣ ਫੜਿਆ ਹੋਇਆ ਚਮਕੌਰ ਸਾਹਿਬ ਦੀ ਧਰਤੀ ਦਾ, ਪਰ ਸਾਹਮਣੇ ਗਗਨ ਦੇ ਖਾਤੀ ਢਾਰੂ ਚੱਲਿਆ ਕਬੱਡੀ ਦੇ ਪਾਉਣ ਵੇਖੋ। ਉਹ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫੇਰ ਗੱਭਰੂ ਨੌਜਵਾਨ ਇਸ ਵੇਲੇ ਵੜਿਆ ਹੋਇਆ।
ਡੈਡੀ ਵੜ ਗਿਆ।
ਆਹ ਹਨੀ ਹੈ ਮੇਰੇ ਮਿੱਤਰੋ, ਆਹ ਹਨੀ ਹੈ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਹਰਜੀਤ ਚੰਨ ਵਾਲੇ।
ਉਹਨਾਂ ਕੋਲ ਰੇਡਰ ਹੈ ਨਹੀਂ।
ਲੀਡਰ ਉਹ ਬਾਹਰ ਬਿਠਾ ਦੇ।
ਲਓ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮਾਮ ਸਾਹਨੇ ਵਾਲੇ ਦੀ ਧਰਤੀ ਦਾ ਐਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਿਆ ਹੋਇਆ। ਆ ਸੁੱਖੀ ਹੈ ਮੇਰੇ ਮਿੱਤਰੋ, ਝਾੜ ਸਾਹਿਬ ਦੀ ਇਹ ਹੋਰ ਵੀ ਖੇਡ ਕੇ ਆਇਆ ਮੇਰੇ ਮਿੱਤਰੋ, ਪੰਜਾਬ ਵੱਡੀ ਮੰਗ ਹੈ ਆ ਚੋਬਰ ਦੀ ਸਾਡੀ ਝਾੜ ਹੋਈ ਹੈ ਛੋਟਾ ਵੀਰ ਮੇਰੇ ਮਿੱਤਰੋ, ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਪਰ ਆਹ ਗੱਗੀ ਗੁੱਜਰ ਤਜਰਬਾ ਫਿਰ ਇਸ ਵੇਲੇ ਮੱਖਣ ਤਿਆਰ ਬਰ ਤਿਆਰ ਹੈ।
ਪਿੱਛੇ ਜਿਹੇ ਮਾੜਾ ਜਿਹਾ ਤਕੜਾ ਹੋ ਗਿਆ ਜੀ, ਲੱਗੇ ਹੋਣੇ ਦੋ ਕੁ ਮਿੰਟ ਹਿਸਾਬ ਨਾਲ।
ਅਰਮਾਨ ਗੁੱਜਰ ਟਰਾਈ ਕਰਦਾ ਪਰ ਮੱਖਣ ਐਨ ਚੋਟੀ ਦਾ ਨੰਬਰ ਆਪਣੇ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਇਹਦੀ ਪ੍ਰੈਸ ਨੂੰ ਡਰਦਾ ਆ ਉਹਦਾ। ਯਾਰ ਉਹ ਬਾਅਦ ਲੱਗਦਾ ਨਹੀਂ।
ਸੁਰਮੂ ਤੇ ਹੁਸੈਨ ਦੀ ਟੱਕਰ।
ਜਮਾਲਪੁਰ ਤੇ ਸਲਾਣਾ, ਜਮਾਲਪੁਰ ਤੇ ਸਲਾਣਾ ਇਹ ਟੀਮਾਂ ਆਇਆ।
ਦੇਖਣ ਵਾਲੀ ਆ।
ਲਓ ਸਾਹਮਣੇ ਇਸ ਵੇਲੇ ਇੱਕ ਪਾਸੇ ਹਨੀ ਰਾਈਆਂ ਵਾਲਾ, ਪਰ ਦੂਜੇ ਪਾਸੇ ਹੁਸੈਨ ਅਲੀ ਅਨੰਦਪੁਰ ਸਾਹਨੇ ਵਾਲੀ ਧਰਤੀ ਦਾ। ਹਨੀ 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 ਹਨੀ, ਆਓ ਖੇਡ ਦੇ ਮੈਦਾਨ ਦੇ ਵਿੱਚ ਹੋਈ ਜਾਂ ਫਿਰ ਨਹੀਂ। ਐਨ ਕਹਿੰਦੇ ਮੁੰਡਾ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ, ਟੁੱਟੀ ਕੇਜੀ ਬਾਹਰ ਨੂੰ ਬੜਿੰਗ ਵਾਲਾ ਪਾਇਆ, ਪਰ ਦੂਜੇ ਪਾਸੇ ਖੁੱਚ ਪੱਟੀ ਹੈ ਮੁੰਡੇ ਨੇ। ਆਓ ਕਰਦਾ ਹੋਇਆ ਕਮਾਲ ਮੇਰੇ ਮਿੱਤਰੋ, ਪ੍ਰਤਾਪ ਐਨ ਕਹਿੰਦੇ ਵਿਦੇਸ਼ਾਂ ਦੀ ਧਰਤੀ ਤੇ ਧੁੰਮ ਪਾ ਰਿਹਾ, ਪਰ ਸਾਹਮਣੇ ਤੁਸ਼ਾਰ ਦੀ ਰੋਡ ਚਮਕੌਰ ਸਾਧੀਆ, ਆਓ ਚਮਕੌਰ ਸਾਧੀਆ ਗੁਰੂਆਂ ਪੀਰਾਂ ਦੀ ਧਰਤੀ ਆ ਗੱਭਰੂ ਇਸ ਵੇਲੇ ਲਾਵੇ ਵਫਾ ਜਾਂ ਫਿਰ ਨਹੀਂ। ਆਓ ਗੱਲ ਸਮੇਂ ਦੀ, ਗੱਲ ਸਮੇਂ ਦੀ, ਸੱਜੇ ਖੱਬੇ ਲੈਫਟ ਰਾਈਟ ਅਪ ਡਾਊਨ, ਉਹ ਹੁੰਦੀ ਹੋਈ ਕਮਾਲ, ਪਰ ਦੂਜੇ ਪਾਸੇ ਦੂਜੇ ਪਾਸੇ
ਭੱਜਿਆ ਉਹ ਬਾਤ ਰੇ।
ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਇਸ ਵੇਲੇ ਪਾਉਣ ਮੁੰਡਾ ਫੇਰ ਤੇ ਕੱਪੜਾ
ਸਰੀਰ ਖੋਲਤਾ ਤੇਰਾ ਭੈਣ।
ਉਹਨਾਂ ਨੂੰ ਪਾਲਣ ਦੇ ਪਹਿਲਾਂ ਮੈਂ ਖੜ ਗਿਆ ਤਾਂ।
ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਅੱਗੇ ਵੱਲ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਚਾਰਾਂ ਦੇ ਵਿੱਚੋਂ ਕੌਣ? ਬੱਲੇ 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 ਬੱਲੇ, ਆਹ ਕਮਾਲ, ਆਹ ਕਮਾਲ! ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਜ਼ੋਰ। ਇੱਕ ਪਾਸੇ ਝਾੜ ਸਾਰੀਆ ਤੇ ਦੂਜੇ ਪਾਸੇ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ। ਤੇਰੀ ਥਾਂ ਤੇ ਉਹਨੇ ਨਵਾਂ ਲੱਭਿਆ ਉਹ ਜੱਟਾ, ਉਹਦੇ ਵਿੱਚ ਤੇਰੇ ਵਾਲੀ ਗੱਲ ਕਿੱਥੇ ਆ? ਉਹਦੇ ਵਿੱਚ ਤੇਰੇ ਵਾਲੀ, ਤੇਰੇ ਵਾਲੀ, ਤੇਰੇ ਵਾਲੀ ਉਹ ਗੱਲ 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 ਕਿੱਥੇ ਆ? ਇੱਕ ਪਾਸੇ ਸੁੱਖਣ ਝਾੜ ਸਾਹਿਬ, ਪਰ ਐਨ ਕਿਹਾ ਆ ਮੁੰਡੇ ਨੇ ਜਸ਼ਨ ਆਲਮਗੀਰ ਨੂੰ ਡੱਕ ਪਰ।
ਦੇਖਿਆ ਕਣੀ ਤੋਂ ਕਿੰਨਾ ਤੇਜ਼ ਜਾਊਗਾ ਇੱਧਰ।
ਸਲਾਣਾ
ਲੈ ਤੇਰੀ।
ਤੇ ਸਲਾਣਾ, ਇਹ ਟੀਮਾਂ ਆਉਣਗੀਆਂ ਵੀਰਾਂ ਖੇਡ ਦੇ ਗਰਾਊਂਡ ਦੇ ਵਿੱਚ।
ਇੱਥੇ ਨਾ ਮਾਰੇ।
ਸਲਾਣੇ ਦੀ ਟੀਮ ਆਈ ਹੈ। ਜਮਾਲਪੁਰ, ਜਮਾਲਪੁਰ ਵਾਲੇ ਮੁੰਡੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਅਗਲੇ ਰੇਡ ਪਾਉਣ ਦੇ ਮੁੰਡਾ ਫਿਰ ਆਸ਼ੂ ਗਿਆ ਤੇ ਕਲੇਟੀ ਵਾਲਾ, ਉਹ ਕਲੇਟੀ ਵਾਲਾ, ਕਲੇਟੀ ਵਾਲਾ, ਕਲੇਟੀ ਵਾਲਾ, ਕਲੇਟੀ ਵਾਲਾ।
ਉੱਤੇ ਹੋ ਜਾ, ਧੱਕਾ ਮਾਰ ਕੇ ਫੜ, ਧੱਕਾ ਮਾਰ ਕੇ, ਧੱਕਾ ਮਾਰ, ਮਾਰ ਧੱਕਾ, ਭੱਜੇ ਜਾਂਦੇ ਨੇ।
ਉਹ ਤੇਰੀ ਆ ਕਿ ਉਹਦੀ ਆ?
ਉਹਦੀ ਆ, ਉਹਦੀ ਆ।
ਗੁੱਟ ਕਾਹਦੇ ਫੜਾਉਣਾ ਤੂੰ? ਬਾਹਰੋਂ ਗੋਡੀ ਪਾ, ਬਾਹਰੋਂ, ਬਾਹਰੋਂ ਵਿਚਾਲੇ ਨਾ ਟੱਚ ਮਾਰ। ਜੱਫਾ ਕੋਈ ਨਾ, ਜੱਫਾ ਹੀ ਲੱਗ ਜੂਗਾ ਵੱਧ ਤੋਂ ਵੱਧ, ਘਰੇ ਤੈਨੂੰ ਚੱਕ ਕੇ ਲੈ ਕੇ ਜਾਣ ਲੱਗੇ। ਬਾਹਰੋਂ ਗੋਡੀ ਪਾ। ਫੜ ਗਿਆ ਇਹ।
ਬਾਹਰ ਆ ਪੁੱਤ, ਬਹੁਤ ਵਧੀਆ।
ਇਸੇ ਨੂੰ ਹੋਇਆ ਹੈ ਜਮਾਲਪੁਰ ਦੇ ਖੇਡਦੇ ਮੁੰਡੇ। ਫਾਈਨਲ ਕੌਣ ਖੇਡੇਗਾ? ਗੱਲਾਂ ਸਿਰੇ ਹੋਣਗੀਆਂ ਮੇਰੇ ਮਿੱਤਰੋ। ਕਹਿੰਦੇ ਟੀਮਾਂ ਦੇ ਪਲੇਅਰ ਅਸੀਂ ਲਾਉਣੀ ਨਹੀਂ ਦੇਰ ਦਿਨ ਜਿੱਤ ਵਾਲੇ ਝੰਡੇ ਅਸੀਂ ਪੱਟ ਮਿੱਤਰਾ।
ਓਏ।
ਅੱਜ ਲੀਗ ਦਾ ਵੱਡਾ ਕਬੱਡੀ।
ਫੜ ਗਿਆ, ਫੜ ਗਿਆ, ਓਏ ਹੋਏ।
ਚੜੀ ਜਾਂਦੇ ਆ।
ਓਏ ਉਹ ਤਾਂ ਟੱਚ ਹੀ ਨਹੀਂ ਲਾਉਣਾ ਉਹਦਾ, ਪਿੱਛੇ ਲੈ ਚੱਲ, ਟੱਚ ਨਹੀਂ ਲਾਉਂਦਾ ਉਹ। ਭੋਲੂ ਲੱਗ ਜਾ, ਮਾਰ ਧੱਕਾ, ਬਾਹਰੇ ਆ, ਬਾਹਰੇ ਆ ਬਹੁਤ। ਪਰਲੀ ਸਾਈਡ ਦੇ ਭੱਜਣ ਨੂੰ, ਪਰਲੀ ਸਾਈਡ, ਇੱਧਰਲੀ ਸਾਈਡ ਨਾ ਦੇ। ਕੋਈ ਨਾ, ਕੋਈ ਨਾ, ਪਰਲੀ, ਪਰਲੀ, ਪਰਲੀ। ਹਾਂ ਹਾਂ, ਫੜ ਗਿਆ ਪੁੱਤ। ਬਹੁਤ ਉਹ ਤੇਰੀ। ਹਾਂ, ਹੁਣ ਲੱਗਦਾ ਪਤਾ ਇਹ ਤੈਨੂੰ ਕਿਹਾ ਸੀ ਤੇਰੀ ਬਲੀ ਦੇਣੀ ਕਿਸੇ ਦਿਨ। ਲੈ ਭਜਾ ਤਾ ਜਾ ਯਾਰ। ਉਹ ਕਿਹਾ ਸੀ ਤੈਨੂੰ ਇੱਕ ਦਿਨ ਭੋਲੂ ਤੇਰੀ ਬਲੀ ਦੇਣੀ ਆ। ਉਹ ਇੱਧਰ ਤੇ ਆ ਕੇ ਮੜਾ ਆ। ਇਹ ਜਿਹੜੇ ਡੰਡ ਘੱਟ ਲਾਉਣਾ ਉਹਨਾਂ ਦੇ ਕਰਕੇ ਆ ਇਹ।
ਪਹਿਲਾਂ ਹੀ ਨਾ ਲੱਗ ਟੁੱਟ ਗਏ। ਆ ਗਿਆ, ਟੁੱਟ ਗਿਆ ਉਹਦੇ ਪੱਲੇ ਕਰ। ਇੱਥੇ ਰੱਖ, ਇੱਥੇ ਰੱਖ। ਉਹ ਗੁੱਟ ਦਾ
ਹੁਣ ਕੈਂਚੀ ਪਾ ਲਾ ਨਾਲ। ਹਾਂ, ਇੱਥੇ ਰੱਖ, ਉੱਪਰ ਹੋ ਜਾ ਉਹਦੇ ਉੱਪਰ ਹੋ ਜਾ ਪੁੱਤ, ਉੱਪਰ ਹੋ ਜਾ। ਜਾ ਯਾਰ, ਆ ਕੀ ਆ ਭੋਲੂ? ਓਏ ਓਏ, ਇੱਧਰ ਕੀ ਆ ਇਹ? ਹੋ ਗਈ ਬਸ, ਇਹ ਮਿਹਨਤ ਘੱਟ ਆ ਤੇਰੀ।